ਕੱਲ੍ਹ ਸਾਡੇ ਮੰਦਿਰ ਦੇ ਵਿੱਚ ਜਿਹੜੀ ਘਟਨਾ ਘਟੀ, ਉਹ ਬਹੁਤ ਹੀ ਸਾਡੀ ਸਾਧਵੀਆਂ ਦੇ ਨਾਲ, ਸਭ ਦੇ ਨਾਲ, ਉਹ ਬਹੁਤ ਹੀ ਸਾਨੂੰ ਕਸ਼ਟ ਦੇਣ ਵਾਲੀ ਘਟਨਾ ਸੀ। ਕੱਲ੍ਹ ਅਮਿਤ ਗਾਂਧੀ ਸਾਡੇ ਮੰਦਿਰ ਦੇ ਵਿੱਚ ਆ ਕੇ ਜ਼ਬਰਦਸਤੀ ਸਾਡੇ ਸਟੋਰ ਦਾ ਤਾਲਾ ਖੋਲ੍ਹ ਕੇ ਅਸੀਂ ਜਿਸ ਤਰ੍ਹਾਂ ਅੰਦਰ ਗਏ, ਸਾਨੂੰ ਕਹਿੰਦਾ ਬਾਹਰ ਚਲੋ। ਅਸੀਂ ਆਪਣੇ ਸਟੋਰ ਦੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ। ਉਹਨੇ ਸਭ ਤੋਂ ਪਹਿਲੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ। ਉਹਨੇ ਹਮਲਾ ਇਸ ਤਰ੍ਹਾਂ ਦਾ ਕੀਤਾ ਕਿ ਮੈਨੂੰ ਹੱਥੋਂ ਦੀ ਧੱਕਾ ਮਾਰ ਕੇ ਬੈੱਡ ਦੇ ਉੱਪਰ ਮੈਨੂੰ ਗਿਰਾ ਦਿੱਤਾ। ਬੈੱਡ ਦੇ ਉੱਪਰ ਗਿਰਾ ਕੇ ਵਾਈਪਰ ਦੇ ਨਾਲ ਉਹਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਉਹਨੇ ਜਾਨ ਲੈਣ ਦੀ ਵੀ ਉਹਨੇ ਜਿਸ ਤਰ੍ਹਾਂ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਗਲਾ ਦਬਾ ਕੇ। ਉਸ ਤੋਂ ਬਾਅਦ ਸਾਡੀ ਸਾਧਵੀਆਂ ਸਾਰੀਆਂ ਆਵਾਜ਼ ਸੁਣ ਕੇ ਆਈਆਂ, ਉਹਨਾਂ ਨੇ ਵੀ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਵੀ ਉਸਨੇ ਵਾਈਪਰ ਦੇ ਨਾਲ ਜ਼ੋਰ ਜ਼ੋਰ ਦੀ ਮਾਰਨਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਸਾਡੇ ਸਭ ਤੋਂ ਵੱਡੇ ਜੋਤੀਮਾ ਜੀ, ਉਹਨਾਂ ਨੇ ਸਾਰੇ ਸ਼ਰਧਾਲੂਆਂ ਨੂੰ ਫੋਨ ਕਰਨੇ ਸ਼ੁਰੂ ਕਰ ਦਿੱਤੇ। ਜਿਸ ਤਰ੍ਹਾਂ ਜਿਸ ਤਰ੍ਹਾਂ ਫੋਨ ਸਭ ਕੋਲ ਹੋਏ, ਉਸ ਤਰ੍ਹਾਂ ਉਸ ਤਰ੍ਹਾਂ ਸਾਰੇ ਸਾਡੇ ਮੰਦਰ ਦੇ ਵਿੱਚ ਆਏ, ਆ ਕੇ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ। ਪ੍ਰਸ਼ਾਸਨ ਨੇ ਸਾਡੀ ਸੁਣਵਾਈ ਕੀਤੀ। ਅਸੀਂ ਪ੍ਰਸ਼ਾਸਨ ਦੇ ਬਹੁਤ ਆਭਾਰੀ ਹਾਂ। ਉਹਨਾਂ ਨੇ ਸਾਡੀ ਗੱਲ ਸੁਣ ਕੇ ਉਹਨੂੰ ਅਰੈਸਟ ਕੀਤਾ, ਉਹਨੂੰ ਸਜ਼ਾ ਦਿੱਤੀ।
ਸਭ ਤੋਂ ਪਹਿਲਾਂ ਜੈ ਮਾਂ। ਕੱਲ ਸਵੇਰੇ ਨੌਂ ਵਜੇ ਕਰੀਬ ਮੈਨੂੰ ਜੋਤੀ ਮਾਂ ਜੀ ਦਾ, ਰੇਸ਼ਮ ਦਾ, ਜੀਵਨ ਜੀ ਦਾ, ਸਰਨ ਜੀ ਦਾ, ਇਹਨਾਂ ਦਾ ਸਾਰਿਆਂ ਦਾ ਫੋਨ ਆਇਆ। ਜਿਸ ਤਰ੍ਹਾਂ ਇਸ ਅਮਿਤ ਚੰਦ ਜੀ ਨੇ ਆ ਕੇ ਇੱਥੇ ਜਿੰਦਾ ਤੋੜ ਕੇ ਸਾਡੇ ਨਾਲ ਜਾਨ ਤੋਂ ਮਾਰਨਾ, ਕੁੱਟਣਾ, ਅੰਦਰ ਵੜ ਗਿਆ ਉਹਦੇ ਤੇ ਬਹੁਤ ਜ਼ਿਆਦਾ ਤਕਲੀਫ ਦਿੱਤੀ ਇਹਨਾਂ ਨੂੰ, ਸੱਟਾਂ ਵੀ ਮਾਰੀਆਂ। ਤਾਂ ਮੈਂ ਰਾਜ ਕਮਲ ਸੀਆਰਜੀ ਪ੍ਰਧਾਨ ਜੀ ਖੜਨ ਸਾਡੇ ਹੋਰ ਜੈਮਾ ਪ੍ਰੇਮੀ ਅਸੀਂ ਮੌਕੇ ਤੇ ਆਏ ਤਾਂ ਉਹਨਾਂ ਨਾਲ ਗੱਲ ਕਰੀ। ਉਹ ਕਹਿੰਦਾ ਜੀ ਮੰਦਰ ਮੇਰਾ, ਮੈਂ ਸਾਹਿਬ ਇੱਥੇ ਦਾ। ਉਹ ਮੈਂ ਕਿਹਾ ਭਾਈ ਸਾਧਾਂ ਵਾਲੇ ਕੱਪੜੇ ਪਾ, ਬਹਿ ਜਾ, ਐ ਨਾ ਕਰ ਤੂੰ, ਐ ਨੀ ਠੀਕ ਲੱਗਦਾ। ਤਾਂ ਅਸੀਂ ਉਸ ਤੋਂ ਬਾਅਦ ਸਾਧੀਆਂ ਨਾਲ ਲੈ ਕੇ ਪੁਲਿਸ ਪ੍ਰਸ਼ਾਸਨ ਨੂੰ ਮਿਲੇ, ਡੀਐਸਪੀ ਮੋਹਿਤ ਸਿੰਗਲਾ ਜੀ ਨੂੰ ਮਿਲੇ, ਐਸਐਚਓ ਸਾਹਿਬ ਨੂੰ ਮਿਲੇ। ਧੰਨਵਾਦ ਕਰਦਾ ਮੈਂ ਐਸਐਸਪੀ ਸਾਹਿਬਾਂ ਦਾ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਸਿਟੀ ਇੰਚਾਰਜ ਦਾ। ਸਾਰਿਆਂ ਨੇ ਸੱਚ ਨੂੰ ਜਾਣ ਕੇ ਪਰਚਾ ਉਹਦੇ ਤੇ ਦੇ ਕੇ ਰਾਤ ਹੀ ਅਰੈਸਟ ਪਾਤੀ ਹੈ। ਮੈਂ ਪ੍ਰਸ਼ਾਸਨ ਦਾ ਆਪਣੇ ਜੈਵਾ ਮਿਸ਼ਨ ਵੱਲੋਂ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਬਾਕੀ ਬਣਦੀ ਕਾਰਵਾਈ ਜੋ ਵੀ ਪੁਲਿਸ ਕਰੂਗੀ, ਸਾਨੂੰ ਬਹੁਤ ਯਕੀਨ ਹੈ ਪੁਲਿਸ। ਧੰਨਵਾਦ।
ਅਸੀਂ ਸ਼ਾਹਬਾਦ ਮਾਰਕੰਡਾ ਤੋਂ ਆਏ ਹਾਂ ਜੀ।
ਤੇ ਸਾਨੂੰ ਘਟਨਾਕ੍ਰਮ ਜੋਤੀ ਮਾਂ ਜੀ ਦੀ ਕਾਲ ਗਈ ਸੀ। ਉੱਥੋਂ ਅਸੀਂ ਜਿਵੇਂ ਹੀ ਕਾਲ ਸੁਣੀ, ਅਸੀਂ ਇੱਥੇ ਆਏ ਹਾਂ। ਚਲੋ, ਇਹ ਜੋ ਵੀ ਉਹਨਾਂ ਨੇ ਕੀਤਾ ਗਲਤ, ਬਹੁਤ ਗਲਤ ਕੀਤਾ, ਸਾਡੇ ਲਈ ਬਰਦਾਸ਼ਤ ਤੋਂ ਬਾਹਰ ਹੈ। ਅੱਜ ਤੋਂ ਤਿੰਨ ਮਹੀਨੇ ਪਹਿਲੇ ਵੀ ਆਹੀ ਕੰਮ ਹੋਇਆ, ਮਹਾਰਾਜ ਦੇ ਬਾਹਰ ਪੋਸਟਰ ਦੇ ਉੱਤੇ ਉਹਨਾਂ ਨੇ ਪੋਚਾ ਮਾਰਿਆ ਗਿਆ।
ਉਹਨਾਂ ਨੇ ਮਾਰਿਆ ਜੀ?
ਅਮਿਤ ਚੰਦ ਜੀ ਨੇ। ਅਮਿਤ ਚੰਦ ਜੀ ਦੇ ਨਾਲ ਪੰਜ ਛੇ ਬੰਦੇ ਹੋਰ ਸੀ, ਜਿਨ੍ਹਾਂ ਦੀ ਰਿਕਾਰਡਿੰਗ ਵੀ ਹੋਈ ਹੈ ਕੈਮਰੇ ਦੇ ਵਿੱਚ, ਔਰ ਉਸ ਟਾਈਮ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਸੀ, ਜਿਸ ਦੀ ਕੋਈ ਕਾਰਵਾਈ ਕੀਤੀ ਗਈ ਜਾਂ ਨਹੀਂ ਕੀਤੀ ਗਈ, ਸਾਨੂੰ ਨਹੀਂ ਪਤਾ। ਲੇਕਿਨ ਅੱਜ ਅਸੀਂ ਜੋਤੀ ਮਾਂ ਦੇ ਹੱਕ ਦੇ ਵਿੱਚ ਫੈਸਲਾ ਹੁੰਦਾ ਦੇਖ ਕੇ ਆਹੀ ਕਹਾਂਗੇ ਕਿ ਜਿਹੜੇ ਹੋਰ ਵੀ ਅਗਿਆਤ ਬ- ਵਿਅਕਤੀ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਕਰੇ, ਤੇ ਅਸੀਂ ਪੁ- ਪੁਲਿਸ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹੋਵਾਂਗੇ ਅਗਰ ਉਹ ਇਸ ਤਰ੍ਹਾਂ ਹੀ ਚੱਲਦੇ ਰਹੇ।